ਮੁਰਦਾਬਾਦ, ਮੁਰਦਾਬਾਦ। ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਾਣ ਕਰਨ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕ ਖੋਹਣ ਵਾਲੀ ਪਾਰਟੀ ਮੁਰਦਾਬਾਦ।
ਲੋਕਾਂ ਨੂੰ ਤਾਂ ਪਹਿਲਾਂ ਤਾਂ ਦੋ
ਅਸੀਂ ਹੋਰ ਕੰਮ ਦਾ ਕਰਦੇ ਹੋਏ ਜਾਂ ਮੈਨੂੰ ਅਸੀਂ ਦਵੋ ਸਾਡੀ, ਅਸੀਂ ਕੰਮ ਕਰਦੇ ਹੋਏ ਆਪਦੇ।
ਨਹੀਂ, ਰੀਜ਼ਨ ਇਹ ਸਾਰਿਆਂ ਨੇ ਕਬਜ਼ੇ ਕਰੇ ਹੋਏ ਨੇ, ਦੇਖੋ।
ਚਲੋ ਕਬਜ਼ੇ ਹੋ
ਕਬਜ਼ੇ ਤਾਂ ਦੂਜੀ ਪਾਰਟੀ ਨੇ ਵੀ ਕਰੇ ਹੋਏ ਨੇ ਫਿਰ, ਇਕੱਲੇ ਨੇ।
ਨਹੀਂ, ਉਹ
ਇਹ ਸਰਕਾਰ ਨੇ ਬੰਦ ਕਰਤੀਆਂ।
ਬੰਦ ਕਰਤੇ ਹੈਂ ਤਾਂ ਫਿਰ ਸਾਨੂੰ ਲਿਖਤੀ ਰੂਪ ਚ ਦਿਓ ਫਿਰ, ਜਿਹੜੇ ਕੋਈ ਦੋ ਵੀ NOC ਨੇ ਸਰਕਾਰ ਨੇ ਬੰਦ ਕਰਤੀ ਹੈ, ਸਾਨੂੰ ਕੋਈ ਕਾਗਜ਼ ਦਿਓ ਆਪਣਾ।
ਕੋਈ ਦੇ ਦੇਣੇ।
ਹਾਂ, ਦੇ ਦਿਓ ਪਲੀਜ਼।
ਲੱਗਦਾ ਤਾਂ 4 ਵਜੇ ਤੱਕ ਕਹਿੰਦੇ ਨੇ ਮੈਡਮ।
ਮੈਂ ਬੈਠਾ ਦੇ ਯਾਰ, ਐਵੇਂ ਝੂਠੀ ਗੱਲ ਤੇ ਕਿਉਂ ਬੰਨੇ ਆਪਾਂ?
ਕਰਨੇ ਦੇ ਤਾਂ।
ਲਿਆਓ, ਕਿੱਥੇ ਹੈ? ਲਿਆਓ, ਕਾਪੀ ਦੇ ਦਿਓ ਸਾਨੂੰ ਫਿਰ।
ਹਾਂ, ਕੋਈ ਨਹੀਂ, ਦੇ ਦੇ।
ਦੇ ਦਿਓ।
ਆਪਾਂ ਵੇਟ ਕਰਨਾ, ਆਪਾਂ ਨੂੰ ਕਿਤੇ 1.5 ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, 2 ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ ਲੋਕਾਂ ਅੱਜ ਦੂਜਾ ਦਿਨ ਹੈ।
ਨਹੀਂ, 2 ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ ਕੰਮ। ਅੱਜ ਕੱਲ੍ਹ ਕੱਲ ਕੰਮ ਸ਼ੁਰੂ ਹੋਇਆ ਜੀ।
ਨੋਮੀਨੇਸ਼ਨ ਦਾ ਦੂਜਾ ਦਿਨ ਹੈ।
ਹਾਂਜੀ ਮੈਡਮ।
ਤੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਅਸੀਂ ਤੁਹਾਡਾ ਟਾਈਮ ਵੇਸਟ ਨਹੀਂ ਕਰ ਰਹੇ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਕੋਈ ਨਹੀਂ, ਦੇ ਦਿੰਦੇ।
ਕਾਪੀ ਦਿਓ।
ਦੇ ਦਾਂਗੇ, ਕੋਈ ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕੋਈ ਟਾਈਮ ਵੇਸਟ ਨਹੀਂ। ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦਊਂਗੀ।
ਤੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਪਤਾ ਲੱਗ ਜਾਂਦਾ, ਫੋਨ ਆ ਗਿਆ।
ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣੇ।
ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਕਾਪੀ ਦਿਓ ਸਾਨੂੰ ਫਿਰ ਇਹਦੀ।
ਤੁਸੀਂ ਉਹ ਚਲਵਾਇਆ ਹੋਇਆ ਹੈ ਅਕਾਲੀ ਦਲ ਨੇ।
ਅਸੀਂ ਕਰਵਾਉਣਾ, ਪਰ ਕਾਪੀ ਦਿਓ ਸਾਨੂੰ ਇਹਦੀ।
ਇਹ ਤਾਂ ਸੈਕੰਡ ਆਪਸ਼ਨ ਹੈ ਨਾਲੇ ਮੈਡਮ, ਐਕਚੁਅਲੀ ਕੀ ਹੈ, NOC ਪਹਿਲੇ ਹੀ ਆਧਾਰ ਹੈ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦੇ ਨੇ।
ਫਿਰ 4 ਵਜੇ ਤੱਕ ਵੇਟ ਕਰ ਲੈਣ।
2 ਦਿਨ ਹੋ ਗਏ ਅੱਜ ਨੋਮੀਨੇਸ਼ਨ ਦਾ, ਇਹ ਨੋਮੀਨੇਸ਼ਨ ਦਾ ਡੇਟ ਦਾ ਸਮਾਂ ਨਿਕਲ ਰਿਹਾ ਮੈਡਮ। ਇਹ NOC ਦਾ ਮਤਲਬ ਨਹੀਂ, ਨੋਮੀਨੇਸ਼ਨ ਲੋਕਾਂ ਦੀਆਂ ਲੇਟ ਹੋ ਰਹੀਆਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ। ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਤੇ ਲਿਆਓ, ਲਿਖ ਦਿਓ, ਲਿਖ ਕੇ ਦਿਓ, ਲਿਖ ਕੇ ਦਿਓ।
ਉਹੀ ਤਾਂ ਪੜਤਾਲ ਕਰ ਰਹੀ ਹਾਂ।
ਤੁਸੀਂ ਮੈਡਮ ਸਾਰੇ ਦੇ ਸਾਰੇ ਸਾਡੇ 28 ਬੰਦਿਆਂ ਨੇ ਅਪਲਾਈ ਕੀਤਾ ਹੈ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
4 ਵਜੇ ਜਾਰੀ ਕਰਾਂਗੇ।
ਤੁਸੀਂ ਤੁਹਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਨਹੀਂ, ਨਹੀਂ,
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਨਹੀਂ, ਨਹੀਂ, ਨਹੀਂ,
ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਆਰਡਰ ਹੋਇਆ, ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ 4 ਵਜੇ ਫਿਰ ਕਿਸ ਚੀਜ਼ ਦੀ ਪੜਤਾਲ ਕਰਨੀ ਹੈ?
ਪੜਤਾਲ ਵੀ ਤਾਂ ਕਰਨੀ ਹੈ ਮੈਂ।
ਕਾਹਦੀ ਪੜਤਾਲ ਕਰਨੀ ਹੈ? ਡਬਲਿੰਗ ਕਿਸ ਚੀਜ਼ ਦੀ ਹੈ?
ਕਰਦੇ ਰਹੇ ਆ ਜੀ ਇਹ।
ਕੋਈ ਡਬਲਿੰਗ ਕੋਈ ਡਬਲਿੰਗ।
ਸਾਡੇ ਵੇਲੇ
ਨਾਲੇ ਕਹਿੰਦੇ ਹੋ 4 ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਹੋ ਬੰਦ ਹੋ ਗਈ। ਆਹ ਕਿਹੜੀ ਡਬਲਿੰਗ ਪਾਲਿਸੀ ਹੈ? ਪਾਲਿਸੀ ਕਿਸ ਗੱਲ ਦੀ ਹੈ?
ਸਾਰਾ ਸਟਾਫ ਤੁਹਾਡੇ ਕੋਲ ਹੈਗਾ ਇੱਥੇ, ਬਿਠਾ ਕੇ ਰੱਖੋ ਉਹਨਾਂ ਨੂੰ।
ਨਾਲ ਪਟਵਾਰੀ ਨੇ ਕਲੀਅਰ ਕਰਤਾ ਜੀ, ਉਹ ਤਾਂ ਦੇਣੀ ਚਾਹੀਦੀ ਹੈ ਜੀ।
ਆਹ ਡਬਲ ਡਬਲ ਗੱਲ ਨਾ ਕਰਕੇ ਦੱਸੋ। ਕਦੇ ਤੁਸੀਂ ਕਹਿੰਦੇ ਹੋ ਕਿ 4 ਵਜੇ ਜਾਰੀ ਕਰਦਾ, ਕਦੇ ਕਹਿੰਦੇ ਹੋ
ਤੁਸੀਂ ਅਨਡਿਊ ਪ੍ਰੈਸ਼ਰ ਮਾਰ ਰਹੇ ਹੋ ਸਰਕਾਰ ਦਾ।
ਸਾਨੂੰ ਲਿਖ ਕੇ ਦੇ ਦਿਓ ਵੀ ਐਫੀਡੈਵਿਟ ਤੁਹਾਡਾ ਸਹੀ ਹੈ, ਤੁਸੀਂ ਦੇ ਦਿਓ।
ਹੈਲੋ।
ਕਰਕੇ ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰ ਰਹੇ ਹੋ।
ਹੈਂ?
ਉਹ 4 ਵਜੇ ਉਹਨਾਂ ਨੇ ਕਿਹਾ ਵੀ 4 ਵਜੇ ਦੇਣਗੇ, NOC ਦੇਣਗੇ, ਗੱਲ ਖਤਮ।
ਇੱਕ ਮਿੰਟ। ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
ਕੰਮ ਤੁਸੀਂ ਕੁਰਸੀ ਤੇ ਬੈਠੇ ਹੋ, ਆਮ ਆਦਮੀ ਨਹੀਂ ਬੈਠੇ, ਕੁਰਸੀ ਤੇ ਅਫਸਰ ਬੈਠਾ ਹੈ। ਸਰਕਾਰ ਦਾ ਅਫਸਰ ਹੁੰਦਾ ਹੈ, ਸਭ ਦਾ ਅਫਸਰ ਹੁੰਦਾ ਹੈ।
ਫਿਰ ਤਾਂ ਮੈਂ ਉਹਦਾ ਵੀ ਰੋਕ ਸਕਦੀ ਸੀ।
ਚਲੋ ਸਰ, ਆਪਾਂ ਰਿਲੈਕਸ ਹੋ ਕੇ ਗੱਲ ਕਰੋ। ਉਹਨਾਂ ਨੇ ਜਿਹੜਾ ਕੰਸਰਨਡ ਬੰਦਾ, ਉਹਨੇ ਕਹਿਤਾ ਵੀ 4 ਵਜੇ ਸਾਰੇ NOC ਮਿਲੂਗੀ, ਗੱਲ 4 ਵਜੇ
ਚਲੋ, 4 ਵਜੇ ਵੇਟ ਕਰ ਲਓ। 4 ਵਜੇ ਤੱਕ ਵੇਟ ਕਰੋ।
ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਮੈਡਮ, ਇਸ ਤਰ੍ਹਾਂ ਮੈਡਮ, ਟਿਕਟਾਂ ਜਦੋਂ ਅਨਾਉਂਸ ਹੋਏਗੀ, NOC ਉਸ ਟਾਈਮ ਅਪਲਾਈ ਹੁੰਦੀ ਹੈ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ।
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ 20 ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ
ਮੈਡਮ, ਤੁਸੀਂ
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ।
ਮੈਡਮ, ਤੁਸੀਂ ਕਿਹੜੀ ਪਾਰਟੀ ਤੋਂ? ਸਰਕਾਰ ਤੋਂ? ਤੁਸੀਂ ਆਮ ਆਦਮੀ ਪਾਰਟੀ, ਤੁਸੀਂ ਆਮ ਆਦਮੀ ਪਾਰਟੀ ਤੋਂ, ਤੁਸੀਂ ਆਮ ਆਦਮੀ ਪਾਰਟੀ ਤੋਂ, ਤੁਸੀਂ ਆਮ ਆਦਮੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਆਮ ਆਦਮੀ ਪਾਰਟੀ ਤੋਂ ਮੈਡਮ।
ਰਿਲੈਕਸ ਹੋ ਕੇ ਪੁੱਛੋ ਜੋ ਪੁੱਛਣਾ ਹੈ, ਨਾ ਕਰੋ ਇਹਨੂੰ ਮਤਲਬ ਰੌਲਾ ਪਵਾ ਕੇ ਨਾ ਉਹ ਨਾ ਕੰਮ ਕਰੋ।
ਦੇਖੋ ਜੀ, ਇੱਕ ਮਿੰਟ।
NOC apply ਕੀਤਾ।
ਸਰ, ਮੇਰੀ ਗੱਲ
ਮੇਰੀ ਗੱਲ ਸੁਣ ਲਓ ਪਹਿਲਾਂ, ਪਹਿਲਾਂ ਮੇਰੀ ਪਲੀਜ਼ ਗੱਲ ਸੁਣੋ। ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਅਸੀਂ ਤੁਹਾਨੂੰ NOC ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ NOC ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ।
SHO ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਦੇਖੋ,
ਨਹੀਂ, ਨਹੀਂ, ਬਾਹਰ ਤੁਹਾਡਾ ਨਹੀਂ, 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 ਇਹਦਾ ਮਤਲਬ ਬਾਹਰ ਦਫ਼ਤਰ ਸਾਡਾ ਵੀ ਹੈ।
ਇਹ ਡੀਲਿੰਗ ਹੈਂਡ ਕੋਲੇ ਜਾਓ, ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਸਾਡੇ ਨਾਲ।
ਬਾਹਰ ਕੱਢਣ ਦਾ ਕੋਈ ਮਤਲਬ ਨਹੀਂ, ਬਾਹਰ ਕੱਢਣ ਦਾ
ਯਾਰ, ਇੱਕ ਮਿੰਟ।
ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਂ।
ਇੱਕ ਮਿੰਟ, SHO ਸਾਹਿਬ।
ਤੁਸੀਂ ਦੇਖੋ, ਜੇ ਕੋਈ ਕੁਐਸਚਨ ਕਰਨਾ ਹੈ।
ਕੁਐਸਚਨ ਕੀ ਕਰੀਏ? ਮੈਡਮ ਕਹਿ ਰਹੀ ਹੈ ਕਿ ਇਹਨਾਂ ਨੂੰ ਪਹਿਲਾਂ
SHO ਸਾਹਿਬ, ਇਹ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖਣ ਲੱਗੀ ਆ। ਇਹ ਮੇਰੇ ਕੰਮ 'ਚ ਭੰਗ ਸਮਾਂ ਹੁਣ ਇਹਨਾਂ ਦੇ NOC ਜਾਰੀ ਕਰਨੇ ਸੀ ਨਾ, ਤੇ ਇਹ ਮੇਰਾ ਟਾਈਮ ਵੇਸਟ ਕਰੀ ਜਾਂਦੇ ਆ।
ਤੁਹਾਡੇ ਸਵਾਲ ਸਾਨੂੰ ਭੁਲੇਖੇ 'ਚ ਪਾ ਰਹੇ, ਤੁਹਾਡੇ ਸਵਾਲ ਸਾਨੂੰ ਪੁੱਠੇ ਰਸਤੇ ਪਾ ਰਹੇ।
ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਨਹੀਂ ਰਹੇ।
ਸਾਡੇ ਕੋਲੇ ਕੈਂਡੀਡੇਟ।
ਮੈਡਮ, ਤੁਸੀਂ ਸੱਤਾਧਾਰੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਵਿਰੋਧੀ ਪਾਰਟੀ ਕੋਲ ਲੋਕ।
ਮੈਨੂੰ ਪਤਾ ਹੈ।
ਤੁਹਾਨੂੰ ਕਿਹਨੇ ਕਿਹਨੇ ਕਿਹਾ ਵੀ ਮੇਰੇ ਕੋਲ ਉਮੀਦਵਾਰ?
ਦੇਖੋ, ਇਸ ਮੈਡਮ ਨੂੰ ਇਸ ਗੱਲ ਦਾ ਮੈਨੂੰ ਦੁੱਖ ਹੈ ਕਿ 2 ਦਿਨ ਉਹ ਲੋਕਾਂ ਨੂੰ ਹੋ ਗਏ ਰੁਲਦੇ ਫਿਰਦਿਆਂ ਨੂੰ। ਕੱਲ ਲੋਕ ਸਵੇਰੇ 8 ਵਜੇ ਲਾਈਨਾਂ 'ਚ ਲੱਗ ਗਏ ਸੀਗੇ ਕਿ NOC ਲੈਣੀ ਹੈ ਤੇ ਆਪਣੇ ਜਿਹੜੇ ਕਾਗਜ਼ਾਤ ਨੇ BDO ਦਫ਼ਤਰ ਤੋਂ ਦਰੁਸਤ ਕਰਾ ਕੇ ਫਿਰ ਲੋਕਾਂ ਨੇ ਨੋਮੀਨੇਸ਼ਨ ਫਾਈਲ ਕਰਨੀ ਸੀ। ਅੱਜ ਨੋਮੀਨੇਸ਼ਨ ਦਾ ਦੂਜਾ ਦਿਨ ਨਿਕਲ ਰਿਹਾ। ਅੱਜ NOC ਦੀ ਮਤਲਬ ਨਹੀਂ, ਨੋਮੀਨੇਸ਼ਨ ਦਾ ਦੂਜਾ ਦਿਨ ਨਿਕਲ ਰਿਹਾ, ਜਿੱਥੇ ਕਿ ਇਹਨਾਂ ਨੇ NOC ਜਿਹੜੀਆਂ ਨੇ ਆਮ ਆਦਮੀ ਦੇ ਲੋਕਾਂ ਦੇ MLA ਦੇ ਦਫ਼ਤਰ ਬੈਠ ਕੇ, BDO ਤੇ BDPO ਦਾ ਦਫ਼ਤਰ ਸਾਰਾ ਉੱਥੇ ਜਾ ਕੇ ਉਹਨਾਂ ਨੂੰ ਜਾਰੀ ਕਰਕੇ ਕਾਪੀਆਂ ਬੈਠੇ ਨੇ ਤੇ ਦੂਜੇ ਲੋਕਾਂ ਨੂੰ ਐਵੇਂ ਭੁਲੇਖੇ 'ਚ ਤੇ ਲੋਕਾਂ ਨੂੰ ਰੌਲੇ 'ਚ ਪਾਈ ਬੈਠੇ ਨੇ। ਸੋ ਅਸੀਂ ਇਹ BDO ਦਫ਼ਤਰ ਦੇ ਉੱਪਰ ਆਪਣੀ ਕੁਰਸੀ ਦੇ ਉੱਪਰ ਬੈਠ ਕੇ ਇਹ ਗੱਲ ਕਹਿ ਰਹੀ ਹੈ ਕਿ ਤੁਹਾਨੂੰ ਤਾਂ ਤੁਹਾਡੇ ਕੋਲ ਬੰਦੇ ਨਹੀਂ ਮਿਲਦੇ ਇਲੈਕਸ਼ਨ 'ਚ ਖੜਾ ਕਰਨ ਵਾਸਤੇ। ਇਹ ਆਮ ਆਦਮੀ ਦੀ ਗੱਲ ਕਰ ਰਹੀ ਹੈ, ਆਮ ਆਦਮੀ ਦੀ ਇੱਕ ਕਰਿੰਦਾ ਬਣ ਕੇ ਗੱਲ ਕਰ ਰਹੀ ਹੈ ਮੈਡਮ ਸਾਡੇ ਨਾਲ। ਪਰ ਅਸੀਂ ਇਸ ਗੱਲ ਦੀ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਤੁਰੰਤ ਬਦਲਿਆ ਜਾਵੇ ਇਸ ਮੈਡਮ ਨੂੰ, ਕਿਉਂਕਿ ਇਸ ਮੈਡਮ ਦੇ ਹੁੰਦੇ ਇਲੈਕਸ਼ਨ ਸੁਰੱਖਿਅਤ ਨਹੀਂ ਹੋ ਸਕਦੇ। ਜਦੋਂ ਕਾਗਜ਼ਾਂ ਦੇ ਭਰਨ ਤੋਂ ਪਹਿਲਾਂ ਹੀ ਧਾਂਦਲੀ ਹੈ ਤਾਂ ਫਿਰ ਇਲੈਕਸ਼ਨ ਕਿਸ ਤਰ੍ਹਾਂ ਹੋਏਗਾ? ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਇਹਨੂੰ ਬਦਲਿਆ ਜਾਵੇ, ਨਹੀਂ ਤਾਂ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਧਰਨਾ ਦੇ ਕੇ ਬੈਠਾਂਗੇ ਤੇ ਜਿੱਥੇ ਤੱਕ ਇਸ ਮੈਡਮ ਦੀ ਬਦਲੀ ਨਹੀਂ ਹੁੰਦੀ, ਉੱਥੇ ਤੱਕ ਅਸੀਂ ਹਿੱਲਾਂਗੇ ਨਹੀਂ, ਕਿਉਂਕਿ ਇਸ ਮੈਡਮ ਦੇ ਵਿੱਚੋਂ ਭ੍ਰਿਸ਼ਟਾਚਾਰ ਦੀ ਬੂ ਆਉਂਦੀ ਹੈ। ਪਹਿਲਾਂ ਸਰਪੰਚੀ ਦੇ ਚੋਣਾਂ ਵਿੱਚ ਵੀ ਇਦਾਂ ਹੀ ਧੱਕਾ ਕਰਵਾਈ ਲੋਕਾਂ ਨਾਲ, ਲੋਕ ਬਰਦਾਸ਼ਤ ਕਰ ਗਏ, ਪਰ ਹੁਣ ਆ ਜਿਹੜਾ ਸਮਾਂ ਹੈ, ਹੁਣ ਬਰਦਾਸ਼ਤ ਨਹੀਂ ਕਰਾਂਗੇ। ਇਸ ਗੱਲ ਦੇ ਉੱਪਰ ਅਸੀਂ ਪੂਰਾ ਪਹਿਰਾ ਦੇਵਾਂਗੇ, ਧਰਨਾ ਦੇਣ ਵਾਸਤੇ ਤਿਆਰੀ ਹੈ। ਚੋਣ ਕਮਿਸ਼ਨ ਕੋਲ ਲਿਖ ਕੇ ਵੀ ਭੇਜਾਂਗੇ ਤੇ ਤੁਹਾਡੀਆਂ ਵੀਡੀਓ ਵੀ ਭੇਜਾਂਗੇ ਉਹਨਾਂ ਕੋਲ।
ਭਾਜੀ, ਇਹ ਆਮ ਪਾਰਟੀ ਦੀ ਆਮ ਆਵਾਜ਼ ਬਣ ਕੇ ਇੱਥੇ ਬੈਠੀ ਹੈ, ਕਿਉਂਕਿ ਜਿਹੜਾ ਇਹ ਕਹਿੰਦੀ ਆ ਵੀ ਚੋਣ ਕਮਿਸ਼ਨ ਨੇ NOC ਦੀ ਸ਼ਰਤ ਖਤਮ ਕਰਤੀ, ਪਰ ਅਸੀਂ ਇਹਨੂੰ ਕਿਹਾ ਵੀ ਜੇ NOC ਤੁਸੀਂ ਸ਼ਰਤ ਖਤਮ ਕਰਤੀ, ਸਾਨੂੰ ਲਿਖ ਕੇ ਦੇ ਦਿਓ ਵੀ NOC ਦੀ ਕੋਈ ਲੋੜ ਨਹੀਂ ਹੈਗੀ, ਵੀ ਤੁਸੀਂ ਸਾਰਿਆਂ ਦਾ ਕਲੀਅਰ ਸਰਟੀਫਿਕੇਟ ਤੁਹਾਡੇ ਲਵੇ ਅਸੀਂ ਦਿੰਦੇ ਆ। ਪਰ ਇਹ ਨਾ ਤਾਂ ਨਾਲੇ NOC ਦੀ ਗੱਲ ਕਰੀ ਜਾਂਦੇ, ਨਾਲ ਦੂਜੀ ਕਹਿੰਦੇ ਆ, ਇਹ ਐਫੀਡੈਵਿਟ ਨੂੰ ਝੂਠਾ ਸਾਬਤ ਕਰਕੇ ਸਾਰੇ ਆਪਦੇ ਆਮ ਪਾਰਟੀ ਦੇ ਬੰਦਿਆਂ ਨੂੰ ਆਪਾਂ ਨੂੰ ਆਪ ਜਿਤਾਉਣਾ ਚਾਹੁੰਦੇ ਨੇ। ਸਰੇਆਮ ਸਭ ਧੱਕਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਤੇ ਸਾਰੇ ਉਹਨਾਂ ਨਾਲ ਸਾਡੇ 25 ਦੇ 25 ਤੇ 3 ਜ਼ਿਲ੍ਹਾ ਪ੍ਰੀਸ਼ਦ ਦੇ ਕਿਸੇ ਨੂੰ ਵੀ NOC ਜਾਰੀ ਨਹੀਂ ਹੋ ਰਹੀ, ਜਦ ਕਿ NOC ਇੱਕ ਅਹਿਮ ਦਸਤਾਵੇਜ਼ ਹੈ ਇਹ ਚ ਇਲੈਕਸ਼ਨ ਵਿੱਚ, ਉਸ ਨੂੰ ਇਹ ਜਾਣ ਬੁੱਝ ਕੇ ਸਰਕਾਰ ਲਮਕਾ ਰਹੀ ਹੈ। ਜੇ ਸਾਨੂੰ NOC ਮਿਲ ਜੇ, ਸਾਰਾ ਸਾਡਾ ਕਲੀਅਰ ਹੋ ਜੇ ਕੰਮ, ਅਸੀਂ ਇਲੈਕਸ਼ਨ ਲੜਨ ਲਈ ਮੈਦਾਨ ਵਿੱਚ ਉਤਰਾਂਗੇ। ਸਾਡਾ ਕਾਗਜ਼ ਵੀ ਰਿਜੈਕਟ ਹੋਣ ਦਾ ਕੋਈ ਚਾਂਸ ਨਹੀਂ ਹੈਗਾ।
ਚਾਹੁੰਦੀ ਟਿਕਟਾਂ ਨਹੀਂ ਮਿਲ ਰਹੀਆਂ ਜੀ। ਲਓ ਮੇਰੀ ਵਰਸ਼ਨ, ਮੇਰੇ ਕੰਮ 'ਚ ਇਹ ਦਖਲਅੰਦਾਜ਼ੀ ਕਰ ਰਹੇ ਆ। ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖ ਰਹੀ ਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ। ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਮੈਡਮ
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ ਤੁਸੀਂ?
ਆ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ ਕਿਹਨੇ ਨਹੀਂ ਬਣਨਾ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ।
ਹੂੰ
ਮੈਡਮ, 2 ਦਿਨ ਹੋ ਗਏ, ਕਿਉਂ ਨਹੀਂ NOC ਜਾਰੀ ਹੁੰਦੀ?
ਨਹੀਂ, 2 ਦਿਨ ਜੇ ਇਹਨਾਂ ਨੇ ਬੰਦੇ ਚੋਣਾਂ ਲੜਾਉਣੀਆਂ ਸੀ ਤਾਂ 10 ਦਿਨ ਪਹਿਲਾਂ ਤਿਆਰੀ ਕਰਦੇ।
ਮੈਡਮ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲਿਖ ਕੇ ਭੇਜ ਰਹੇ ਚੋਣ ਕਮਿਸ਼ਨ ਤੁਸੀਂ?
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਨਾਮ ਦੱਸੋ, ਕੌਣ ਲੋਕ ਸੀ?
ਤੁਹਾਨੂੰ ਪਤਾ ਹੀ ਹੈ ਜੀ ਮੈਨੂੰ ਨਹੀਂ ਪਤਾ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ ਇਹਨਾਂ ਕੋਲ ਉਮੀਦਵਾਰ ਨਹੀਂ ਅਕਾਲੀ ਦਲ ਵਿਰੋਧੀ ਤੁਹਾਡੇ, ਇਹਦਾ ਮਤਲਬ ਤੁਸੀਂ ਸੱਤਾਧਾਰੀ ਪਾਰਟੀ ਤੋਂ ਹੀ ਨੁਮਾਇੰਦਗੀ ਕਰ ਰਹੇ ਹੋ।
ਬਸ ਮੈਂ ਹੋਰ ਇਹਦਾ ਮਤਲਬ ਕੀ, ਤੁਸੀਂ ਤਾਂ ਆਪਦੀਆਂ ਮਤਲਬ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਜੀ ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ,
ਠੀਕ ਹੈ।
ਉਹ ਤੁਹਾਡੇ ਖਿਲਾਫ ਵੀ ਕਹਿੰਦੇ ਨੇ, ਕਹਿੰਦੇ ਇਹਨਾਂ ਕੋਲੇ ਡਿਗਰੀ ਨਹੀਂ ਹੈਗੀ ਉਹਦੀ ਪੱਤਰਕਾਰੀ ਦੀ।
ਜੇ ਹੋਊਗੀ ਫਿਰ ਸਾਡੇ ਕੋਲ, ਮੇਰੇ ਕੋਲ ਤਾਂ ਹੈਗੀ ਆ।
ਚਲੋ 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 ਛੱਡੋ।
ਤੇ ਮੈਡਮ, ਕਿੰਨੇ ਵਜੇ ਮਿਲ ਜੇਗੀ ਇਹਨਾਂ ਨੂੰ NOC?
4 ਵਜੇ।